ਤੋਂ ਨਸ਼ਾ ਤਸਕਰਾਂ ਦੇ ਮਕਾਨ ਦੇ ਉੱਤੇ ਪੀਲਾ ਪੰਜਾ ਚੱਲ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਗੰਗਾ ਰਾਮਨਗਰ ਬਸਤੀ ਦੀਆਂ, ਜਿੱਥੇ ਕਿ ਉਹ ਇਸ ਤੋਂ ਪਹਿਲਾਂ ਵੀ ਕਈ ਵਾਰ ਕਈ ਘਰਾਂ ਦੇ ਉੱਤੇ ਪੀਲਾ ਪੰਜਾ ਚੱਲ ਚੁੱਕਿਆ ਹੈ। ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਅੱਜ ਜੇ ਪ੍ਰਸ਼ਾਸਨ ਦੀ ਗੱਲ ਕਰੀ ਜਾਵੇ, ਪ੍ਰਸ਼ਾਸਨ ਵੱਲੋਂ ਇੱਥੇ ਪੁਖਤਾ ਇੰਤਜ਼ਾਮ ਕੀਤੇ ਗਏ ਹਨ। ਵਿੱਕੀ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਜਿਹੜਾ ਇੱਥੋਂ ਪੀਲਾ ਪੰਜਾ ਏਰੀਏ 'ਚ ਖਾਸ ਤੌਰ ਤੇ ਰੁਕਣ ਦਾ ਨਾਂ ਨਹੀਂ ਲੈ?
ਦੇਖੋ ਜੀ, ਇਹਨਾਂ ਦੀਆਂ ਪਿਛਲੀਆਂ ਕੀਤੀਆਂ ਹੋਈਆਂ ਗਲਤੀਆਂ ਦੀ ਜੋ ਸਜ਼ਾ ਮਿਲ ਰਹੀ ਹੈ, ਪਰੰਤੂ ਹੁਣ 80% ਨਸ਼ਾ ਜੋ ਰਾਮਨਗਰ ਚੋਂ ਖਤਮ ਹੋ ਚੁੱਕਾ ਹੈ। ਪੁਲਿਸ ਪ੍ਰਸ਼ਾਸਨ ਪੂਰਾ ਤਤਪਰ ਹੈ। ਪੁਲਿਸ ਪ੍ਰਸ਼ਾਸਨ ਕੋਈ ਵੀ ਗਲਤ ਗਤੀਵਿਧੀ ਨਹੀਂ ਹੋਣ ਦੇ ਰਿਹਾ। ਰਾਮਨਗਰ ਬਸਤੀ ਦੇ ਵਿੱਚ ਨਸ਼ੇ ਦੇ ਪੂਰੀ ਠੱਲ ਪਾ ਰੱਖੀ ਹੈ ਐਸਐਸਪੀ ਸਾਹਿਬ ਨੇ, ਐਸਪੀ ਸਾਹਿਬ ਨੇ, ਡੀਐਸਪੀ ਸਾਹਿਬ ਨੇ, ਐਸਐਚਓ ਸਾਹਿਬ ਸਾਡੇ ਕਾਬਲ ਅਫਸਰ ਨੇ, ਉਹਨਾਂ ਨੇ ਪੂਰੀ ਠੱਲ ਪਾ ਰੱਖੀ ਹੈ ਨਸ਼ੇ ਤੇ।
ਕੀ ਕਹਿਣਾ ਚਾਹੋਗੇ ਜਿਹੜੇ ਹਜੇ ਵੀ ਜਿਹੜੇ ਨਸ਼ਾ ਤਸਕਰ ਨੇ, ਜਿਹੜੇ ਹਜੇ ਨਹੀਂ ਸਮਝ ਰਹੇ, ਚੇਤਾਵਨੀਆਂ ਬਾਰ-ਬਾਰ ਦਿੱਤੀ?
ਦੇਖੋ, ਜਿਹੜਾ ਤਾਂ ਨਸ਼ਾ ਤਸਕਰ ਵਾਲੀ ਗੱਲ ਹੈ, ਉਹਦੇ 'ਚ ਤਾਂ ਮਤਲਬ ਇੱਥੋਂ ਦਾ ਜਿਹੜਾ ਐਮਸੀ ਉਹ ਹੁਣ ਕਹਿੰਦਾ ਵੀ ਅਸੀਂ ਲਿਖ ਕੇ ਦੇਣ ਨੂੰ ਤਿਆਰ ਹਾਂ ਵੀ ਇਹ ਹੁਣ ਅੱਜ ਤੋਂ ਬਾਅਦ ਨਹੀਂ ਕਰਦੇ।